ਸੱਚ ਤੇ ਪਹਿਰਾ ਟੀਵੀ ਦੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਾਡਾ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ Subscribe ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਸਰਦਾਰ ਭਗਤ ਸਿੰਘ ਦੇ ਜਨਮ ਦਿਨ ਤੇ ਦੇਸ਼ ਵਾਸੀਆਂ ਨੂੰ ਮੁਬਾਰਕਾਂ ਦਿੰਦਾ। ਉਹਨਾਂ ਦੀ ਸ਼ਹਾਦਤ ਸਾਡੇ ਦੇਸ਼ ਵਾਸੀਆਂ ਲਈ ਇੱਕ ਮਿਸਾਲ ਹੈ, ਕਿਉਂਕਿ ਸਰਦਾਰ ਭਗਤ ਸਿੰਘ ਨੇ ਸਾਡੇ ਅੰਗਰੇਜ਼ਾਂ ਨੂੰ ਕੱਢਣ ਲਈ, ਗੁਲਾਮੀ ਨੂੰ ਖਤਮ ਕਰਨ ਲਈ, ਸਾਰੇ ਸੁੱਖ ਦਾ ਸਾਹ ਲੈਣ ਲਈ ਅੱਜ ਅਸੀਂ ਆਜ਼ਾਦੀ 'ਚ ਜੀ ਰਹੇ ਹਾਂ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਪ- ਕਰਮਾਂ ਤੇ ਚੱਲਦੇ ਹਾਂ, ਨਸ਼ੇ ਤੋਂ ਰਹਿਤ ਰਹਿਣ, ਜਿਸ ਉਹਨਾਂ ਨੂੰ ਜ- ਜਜ਼ਬਾ ਸੀਗਾ ਆਜ਼ਾਦੀ ਦਾ ਤੇ ਸਾਡੇ ਦੇਸ਼ ਨੂੰ ਤਰੱਕੀ ਤੇ ਪਹੁੰਚਾਉਣ ਲਈ, ਉਹਦੀਆਂ ਲੀਹਾਂ ਤੇ ਚੱਲਦੇ ਹੋਏ ਮੈਂ ਇਹੀ ਕਹਿਣਾ ਵੀ ਨਸ਼ਾ ਛੱਡ ਕੇ ਸਰ- ਸਾਰੇ ਦੇਸ਼ ਭਗਤ ਬਣਨ, ਭਗਤ ਸਿੰਘ ਵਰਗੇ ਬਣਨੇ ਚਾਹੀਦੇ ਨੇ।
ਸੱਚ ਤੇ ਪਹਿਰਾ ਟੀਵੀ ਲਈ SATPAL GARG ਦੀ ਰਿਪੋਰਟ।